ਭਾਰਤੀ ਰੇਲ ਮਾਲ ਵਾਲੀ ਹੈ। ਗੁਰਜੰਟ ਸਿੰਘ ਦਾ ਡੇਅਰੀ ਫਾਰਮ ਹੈ। ਗੁਰਜੰਟ ਸਿੰਘ ਦਾ ਡੇਅਰੀ ਫਾਰਮ ਆ। ਹੈਂ? ਚੱਲ ਹੁਣ ਅਚਾਰ ਤਾਂ ਅਚਾਰ ਹੀ ਹੈ। ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਜਾ ਰਹੇ ਹਾਂ ਅੱਜ ਬੂਆ ਜੀ ਨਾਲ ਕੋਲ ਨੂੰ ਜੀ, ਜੰਡਪੁਰ ਤੇ ਬਡਾਲੀ। ਤੇ ਆਪਾਂ ਡੇਰਾਬੱਸੀ ਪਹੁੰਚਣੇ ਵਾਲੇ ਆ ਬਈ। ਤੇ ਨਾਲ ਮੰਮੀ ਹੈ, ਮੰਮੀ ਪਿੱਛੇ ਬੈਠੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਬੂਲ ਕਰਿਓ ਮੰਮੀ ਦੀ। ਥੋੜ੍ਹੀ ਜਿਹੀ ਪਿੱਛੇ ਆਵਾਜ਼ ਪਤਾ ਨਹੀਂ ਘੱਟ ਆਈ ਹੋਣੀ। ਤੇ ਟ੍ਰੈਫਿਕ ਵੀ ਬਹੁਤ ਹੈ ਰੋਡ 'ਪਾ। ਦੇਖੋ, ਭੀੜ ਬਹੁਤ ਹੁੰਦੀ ਹੈ। ਇੱਕ ਸ਼ੁਕਰ ਹੈ ਖੈਰ ਰੋਡ ਨਵਾਂ ਬਣ ਗਿਆ ਇਹ, ਨਹੀਂ ਤਾਂ ਬਹੁਤ ਡੂੰਘੇ ਡੂੰਘੇ ਖੱਡੇ ਤੇ ਇਸ ਮਾ ਬਈ। ਪਹਿਲਾਂ ਤਾਂ ਜਮਾਂ ਹੀ ਨੀ ਤੀ ਪਾਸ ਪੂਸ ਕਰ ਹੁੰਦੀ, ਜੇ ਕੋਈ ਗੱਡੀ ਦੇ ਪਿੱਛੇ ਲੱਗ ਗਏ, ਉਸੀ ਗੱਡੀ ਕੇ ਪਿੱਛੇ ਜਾਈ ਜਾਏ ਤੇ। ਤਾਂ ਹੁਣ ਰੋਡ ਸਾਫ਼ ਬਣ ਗਿਆ, ਫੇਰ ਵੀ ਚੱਲ ਗੱਡੀ ਆਏਂ ਆ ਤੀਏ ਚੌਥੇ ਗੇਅਰ ਮਾ ਚਲੀ ਜਾ। ਪਹਿਲਾਂ ਤਾਂ ਇੰਨਾ ਟਾਈਮ ਬਰਵਾਲੇ ਤੇ ਡੇਰਾਬੱਸੀ ਤੱਕ ਲੱਗਦਾ ਤਾ, ਇੰਨਾ ਹੀ ਟਾਈਮ ਗਾਹਾਂ ਲੱਗਿਆ ਤਾ ਡੇਰਾਬੱਸੀ ਤੇ ਖੈੜ ਤੱਕ, ਬਡਾਲੀ ਤੱਕ। ਇੰਨੇ ਟਾਈਮ ਡੇਰਾਬੱਸੀ ਤੇ ਬਡਾਲੀ ਪਹੁੰਚੇ ਕਰਿਆ ਤਾ ਬੰਦਾ, ਜਿੰਨੇ ਮਾ ਬਰਵਾਲੇ ਤੇ ਡੇਰਾਬੱਸੀ ਆ ਹੋਏ ਕਰਿਆ ਤਾ ਪਹਿਲਾਂ। ਇੰਨਾ ਰੋਡ ਦਾ ਬਹੁਤਾ ਬੁਰਾ ਹਾਲ ਜਾਂਦਾ ਤਾ ਇਸਕਾ ਬਈ। ਤੇ ਬਾਕੀ ਅੱਜ ਆਪਾਂ ਨੇ ਸ਼ੱਕਰ ਤੇ ਗੁੜ, ਗੁੜ ਸ਼ੱਕਰ ਲੈ ਕੇ ਆਣੀ ਹੈ। ਸ਼ੱਕਰ ਲਿਆਏ ਤੇ ਪਹਿਲਾਂ, ਖਤਮ ਹੋ ਗਈ। ਤੇ ਚਾਹ ਦੁੱਧ ਵਿੱਚ ਗੁੜ ਸ਼ੱਕਰ ਵਰਤੇ ਕਰੋ ਬਈ। ਚੀਨੀ ਹੈ ਜਿਹੜੀ, ਚੀਨੀ ਨਿਰਾ ਸ਼ੂਗਰ, ਸਲਫਰ ਬਿਮਾਰੀ ਦਾ ਘਰ ਹੈ ਬਈ। ਜੇ ਬੰਦਾ ਸ਼ੱਕਰ ਦੀ ਚਾਹ, ਗੁੜ, ਦੁੱਧ ਜੋ ਵੀ ਪੀਣ ਲੱਗ ਗਿਆ ਨਾ, ਤਾਂ ਚੀਨੀ ਤਾਂ ਐਂ ਲੱਗਦੀ ਬਈ ਵੀ ਜਣੋ ਜ਼ਹਿਰ ਹੈ, ਜਮਾਂ ਸੋਹਣੀ ਨਹੀਂ ਲੱਗਦੀ।
ਇਸ ਕਰਕੇ ਆਪਾਂ ਹੁਣ ਇੱਕ ਵਾਰ ਲੈ ਆਣੀ ਹੁਣ ਇਕੱਠੀ ਓ, ਫਿਰ ਆਪਣਾ ਪੂਰਾ ਨਿਕਲ ਜਾਣਾ ਸੀਜ਼ਨ ਸਾਲ। ਗਾਹਾਂ ਫੇਰ ਲਿਆਉਂਗੇ, ਖਤਮ ਹੋਊਗੀ ਜਦ। ਪਿਛਲੀ ਵਾਰੀ ਆਪਾਂ ਲਿਆਏ ਤੇ 50 ਕਿੱਲੋ, ਫਿਰ ਘੱਟ ਰਹੀ ਤੀ, ਤਾਂ ਐਤਕੀ ਆਪਾਂ ਕੁਇੰਟਲ ਲਿਆਉਂਗੇ, ਕੁਛ ਗੁੜ ਲਿਆਉਂਗੇ 20-30 ਕਿੱਲੋ। ਬਾਕੀ ਜੁੜੇ ਰਹੋ, ਦਿਖਾਉਂਗੇ ਤੁਹਾਨੂੰ। ਤੇ ਆਪਾਂ ਨੇ ਗੁੜ ਸ਼ੱਕਰ ਜਿਹੜੀ ਲੈ ਕੇ ਆਣੀ ਹੈ, ਇਹ ਲਿਆਉਂਗੇ ਆਪਾਂ। ਆਪਣਾ ਪਿਛਲਾ ਪੁਰਾਣਾ ਪਿੰਡ ਹੈ ਬਈ ਸੰਗਤਪੁਰਾ, ਇਹ ਆਪਣਾ ਮੁੱਲਾਂਪੁਰ ਦੇ ਕੋਲ ਨੂੰ ਪੈ ਜਾਂਦਾ, ਬਲਾਕ ਕੋਲ ਨੂੰ, ਚੰਡੀਗੜ੍ਹ ਤੇ ਗਾਹਾਂ ਪੈ ਜਾਂਦਾ ਇਹ, ਕੁਰਾਲੀ ਵਾਲੇ ਰੋਡ ਤੇ। ਦਿਖਾਉਂਗੇ ਤੁਹਾਨੂੰ, ਜੁੜੇ ਰਹੋ। ਆਪਾਂ ਪਹੁੰਚਣੇ ਵਾਲੇ ਹਾਂ ਡੇਰਾਬੱਸੀ। ਚਲੋ ਬਲੌਗ ਕਰਦੇ ਹਾਂ ਬੰਦ ਹੁਣ, ਭੀੜ ਬਹੁਤ ਹੈ ਰੋਡ ਤੇ ਬਾਈ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਬਾਬਾ ਹਨੂਮਾਨ ਸਿੰਘ ਜੀ ਸ਼ਹੀਦ। ਕਰੋ ਜੀ ਦਰਸ਼ਨ। ਪਹੁੰਚਣੇ ਵਾਲੇ ਬਡਾਲੀ ਬਾਈ। ਇੱਧਰ ਸਾਹਮਣੇ ਰਹਿ ਗਿਆ ਕੁਰਾਲੀ ਸ਼ਹਿਰ। ਤੇ ਇਸ ਰੋਡ ਪਾ ਗੱਠੇ ਜੇ ਲੈ ਕੇ ਬਹੁਤ ਬੈਠੇ ਰਹਾ ਹੈ, ਛੋਟੇ ਛੋਟੇ ਜਿਹੇ ਥੈਲੇ 10-10 ਕਿੱਲੋ ਦੇ। ਇਹ ਦੇਖੋ ਕਿੰਨੇ ਬੈਠੇ ਨਾਲੀਆਂ ਜਿਹੇ ਵਾਲੇ ਨੇ, ਕਿਆ ਇਸਕੇ ਗੈਲ ਧੋ ਹੋਆ ਕੋਈ ਪਤਾ ਨਹੀਂ, ਨਹੀਂ ਕੁਛ। ਤੇ ਕਿੰਨੇ ਬੈਠੇ ਬਾਈ, ਉਹ ਦੇਖ ਅੱਗੇ ਕਮਾਲ ਹੈ ਬਸ। ਆਹ ਦੇਖੋ ਕਿੰਨੇ ਬੈਠੇ, ਕਿਹੜਾ ਪ੍ਰੈਸ਼ਰ ਬਣਦਾ ਹੋਊਗਾ ਇਹਦੇ ਗੈਲ। ਕਿੰਨੂ ਬੱਲੇ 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 ਕਿੱਡੇ ਕਿੱਡੇ ਢੇਰ ਪਏ ਲੱਗੇ ਵੇ। ਹੈਂ? ਕਿੰਨੂ ਮਹਾਂ ਕਿੰਨਾ ਆ ਗਿਆ ਦੇਖ ਲੈ। ਹੈਂ? ਹਰਾ ਜਿਹਾ ਹਲੇ ਸ਼ੁਰੂ ਹੀ ਹੋਇਆ ਨਾ। ਬਹੁਤ ਆ ਗਿਆ ਹੁਣ ਤਾਂ। ਐਂ ਲੱਗਦਾ ਜਿਸ ਤਰ੍ਹਾਂ ਸੰਗਤਰਾ ਜਿਹਾ ਹੋਏ ਕਰਦਾ ਨੀ। ਹੈਂ? ਇਹ ਆ ਗਿਆ ਜੀ ਮੋਰਿੰਡੇ ਵਾਲਾ ਰੋਡ। ਇਹ ਗਈ ਕੁਰਾਲੀ ਸ਼ਹਿਰ ਨੂੰ ਇੱਧਰ ਸੱਜੇ ਨੂੰ। ਪਹਿਲਾਂ ਆਉਂਗੇ ਇੱਥੇ ਆਪਣੇ ਡੈਡੀ ਨਾਲ ਦੇ ਨਾਨਕੇ ਜੀ, ਧਿਆਨਪੁਰਾ।
ਇਹ ਆ ਗਿਆ ਸਾਹਮਣੇ ਪਿੰਡ ਧਿਆਨਪੁਰਾ। ਧਿਆਨਪੁਰੇ ਤੇ ਅਗਲਾ ਪਿੰਡ, ਰੇਲਵੇ ਲਾਈਨ ਟੱਪ ਕੇ ਪਿੰਡ ਬਡਾਲੀ। ਉੱਥੇ ਆਪਣੀਆਂ ਬੂਆ ਨਾ ਹੀ ਹੈ ਬਈ। ਇਹ ਇੱਥੇ ਮੋਟਰ ਹੈ ਆਪਣਾ ਆਪੇ ਇਹਨਾਂ ਦੇ ਮਾਮਿਆਂ ਦੀ। ਆਹ ਸਾਹਮਣੇ ਕੋਠਾ, ਕਣਕ, ਗੰਨਾ ਵੀ ਉਹਨਾਂ ਦਾ ਹੀ ਹੈ ਇਹ। ਉਹ ਦੇਖੋ, ਉਹ ਗੰਨੇ ਤੱਕ ਚਲੇ ਗਈ ਇਹਨਾਂ ਦੀ ਜ਼ਮੀਨ। ਇਹ ਆ ਗਿਆ ਪਿੰਡ ਧਿਆਨਪੁਰਾ। ਫਾਟਕ ਪਤਾ ਨਹੀਂ ਖੁੱਲ੍ਹੇ ਆ ਕਿ ਬੰਦ ਹੈ, ਖੁੱਲ੍ਹਾ ਹੀ ਹੈ ਲੱਗਦਾ। ਬਾਕੀ ਬੰਦ ਵੀ ਨਾ ਹੋ ਜਾਵੇ। ਦੇਖਦੇ ਆ, ਖੁੱਲ੍ਹਾ ਹੀ ਹੈ। ਇਹ ਉਹ ਆ ਗਈ ਬਈ ਰੇਲਵੇ ਲਾਈਨ। ਇੰਨਾ ਛੋਟੇ ਛੋਟੇ ਜਿਹੇ ਆਏ ਕਰੇ ਤੇ ਜਦ ਉਰੇ ਵਿਆਹ ਮਾ ਆਏ ਕਰੇ ਤੇ, ਦੇਖਣ ਆਏ ਕਰੇ ਤੇ ਉਰੇ, ਜਾਂ ਰੇਲ ਆਏ ਕਰੇ ਤੀ ਨਾ, ਜਾਂ ਹਾਰਨ ਮਾਰੇ ਕਰੇ ਤੀ, ਦੌੜੇ ਆਏ ਕਰੇ ਤੇ ਲਾ ਕੇ ਘਰਾਂ ਤੇ, ਹੈ ਨੀ? ਰੇਲ ਆ ਗਈ, ਰੇਲ ਆ ਗਈ। ਇੰਨਾ ਚਾਅ ਹੋਏ ਕਰਾ ਤਾ ਰੇਲ ਦੇਖਣੇ ਕਾ। ਹੈਂ? ਕਣਕਾਂ ਉਰਾਂ ਵੀ ਪਛੇਤੀਆਂ ਆਈਆਂ ਬਾਈ। ਆਹ ਦੇਖੋ, ਪਾਣੀ ਪੂਣੀ ਹਲੇ ਕੁਛ ਨਹੀਂ ਕਿਸੇ ਨੇ ਲਾਇਆ ਕੋਈ। ਕੋਰ ਵਾਹਣ ਪਈਆਂ ਹਲੇ, ਆ ਦੇਖੋ। ਤੇ ਵਿੱਚ ਬਾਕੀ ਹਲੇ ਜੰਮ ਰਹੀਆਂ। ਆ ਵੀ ਹਲੇ ਇੱਕਣੇ ਅੱਧ ਬਰਿੰਡੀ ਜੀ। ਉਰੇ ਵੀ ਬਗਲ ਜਾ ਕਰਤਾ, ਕਿਆ ਬਣ ਰਿਹਾ ਹੈ। ਓ ਵਾਹਿਗੁਰੂ। ਤੇ ਇਹ ਸਾਹਮਣੇ ਸੜਕ ਹੈ ਜਿਹੜੀ, ਆ ਨਵੀਂ ਬਣੀ ਆ ਬਈ। ਪੂਰਾ ਜ਼ਮੀਨ ਆਪਣੀ ਬੂਆ ਇਹਨਾਂ ਦੀ। ਤੇ ਕੱਚਾ ਗੋਹਰ ਹੁੰਦਾ ਤਾ ਪਹਿਲਾਂ, ਹੁਣੀ ਬਣਿਆ ਇਹ, ਸਾਲ ਕੁ ਹੋਏ, ਸਾਲ, 2 ਸਾਲ, 1.5 ਸਾਲ ਹੋ ਗਿਆ ਬਣੀ ਨੂੰ ਸਮਝ। ਉਹ ਸਾਹਮਣੇ ਮੋਟਰ ਹੈ ਆਪਣਾ ਫੁੱਫੜ ਨਾਲ ਦੀ। ਉਹ ਦੇਖੋ ਸਾਹਮਣੇ ਮੋਟਰ। ਲਓ ਜੀ, ਪਹੁੰਚ ਗਏ ਸਰਦਾਰ ਸ਼ਿਆਰਾ ਸਿੰਘ ਪ੍ਰਧਾਨ। ਕਹਿੰਦੇ ਹੋਣੇ ਆ ਕਿਹਦੀ ਗੱਡੀ ਆ ਗਈ? ਕਿ ਫੋਨ ਵੀ ਨਹੀਂ ਕਰਿਆ ਆਪਾਂ ਨੇ ਵੀ ਆ ਰਹੇ ਭਾਈ।
क्या करना था फोन?
ਦੇਖੂਗੇ ਪਹਿਲਾਂ।
ਆ ਗਈ ਸਾਹਮਣੇ ਬੂਆ ਜੀ।
ਮੈਂ ਖਾਇਆ ਹੀ ਨਹੀਂ।
ਹੈਂ? ਹੈਂ? ਮੈਂ ਕਿਆ ਖਾਣਾ ਤਾ ਅਮਰੂਦ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਮੈਂ ਤਾਂ ਆਪ ਕਹਿੰਦਾ, ਮੈਂ ਫੋਨ ਵੀ ਨਹੀਂ ਕਰਿਆ, ਮੈਂ ਕਹਿੰਦੇ ਹੁਣ ਖਬਰ ਨਹੀਂ ਕੌਣ ਆ ਗਿਆ।
ਕਿਹੜਾ ਪਤਾ ਤਾ?
ਹੈਂ?
ਕਹਿੰਦੇ ਹੌਰਨ ਵੱਜਦਾ, ਕਹਿੰਦੇ ਗੱਡੀ ਆ ਗਈ।
ਉਰੀ ਬਹਿ ਜਾ ਧੁੱਪਾਂ ਮੈਂ। ਗੁਰਜੰਟ ਸਿੰਘ ਦਾ ਡੇਅਰੀ ਫਾਰਮ ਹੈ। ਗੁਰਜੰਟ ਸਿੰਘ ਦਾ ਡੇਅਰੀ ਫਾਰਮ ਆ। ਹੈਂ? ਹੋ। ਚੱਲ ਹੁਣ ਅਚਾਰ ਤਾਂ ਅਚਾਰ ਹੀ ਹੈ।
ਆਹੋ।
ਹੈਂ? ਖਰਾਬ ਹੋ ਗਿਆ ਅਚਾਰ ਬਈ, ਡੰਗਰ ਵੇਚਤੇ। ਜਦ ਅਚਾਰ ਪਾਇਆ ਤਾ ਜਦ ਇੱਕ ਦੋ ਮੈਂਸ ਹੈ ਤੀ, ਬਾ ਫਿਰ ਕੱਲੀ ਗੈਂ ਪਾ ਕਿੱਥਾ ਖਤਮ ਹੋਣਾ ਤਾ ਬਈ, ਇਸ ਕਰਕੇ ਖਰਾਬ ਹੋ ਗਿਆ ਅਚਾਰ। ਇੱਧਰ ਟਰਾਲਾ ਖੜਿਆ ਦੇਖੋ, ਸਰਪੰਚ ਦਾ, ਸਮਰਾਲੇ ਵਾਲੇ ਦਾ, SJS। ਇਹਦਾ ਪੈਰ ਤਾਂ ਕੱਦਾ ਨਹੀਂ ਖਰਾਬ ਹੋਇਆ ਵਾ ਜੰਟ, ਪੈਰ ਤਾਂ ਕੱਦਾ ਨਹੀਂ ਖਰਾਬ ਹੋਇਆ ਵਾ ਇਹਦਾ। ਆਹੀ ਤਾਂ ਜਦ ਵੀ ਪਿਛਲਾ ਹੀ। ਫੇਰ ਇਹਦਾ ਪੈਰ ਨਾ ਪਤਾ ਨਹੀਂ ਕਿਆ ਖਰਾਬ ਹੋਇਆ ਵਾ ਬਈ, ਪਹਿਲਾਂ ਵੀ ਹੋ ਗਿਆ ਤਾਂ ਦੁਬਾਰਾ ਫੇਰ ਦੂਆ ਹੋ ਗਿਆ ਕਹਿੰਦਾ। ਦੂਆ ਠੀਕ ਹੋ ਗਿਆ। ਹਾਂ, ਹਾਂ, ਆਹੋ ਦੱਸਦਾ ਤਾਂ ਇੱਕ ਵਾਰ ਫੁੱਫੜ। ਬਸ ਆਹੀ ਸਿਆਪਾ ਇਹਨਾਂ ਦਾ ਗਾਇਆਂ ਦਾ, ਕਿਆ ਪਤਾ ਲੱਗ, ਕੁਛ ਨਹੀਂ ਪਤਾ ਲੱਗਦਾ। ਦਾਣਾ ਦੇਖੋ ਕਿੰਨਾ ਅਚਾਰ ਚ ਬਈ, ਨਿਰਾ ਦਾਣਾ ਹੀ ਦਾਣਾ ਪਿਆ। ਦੇਖੋ, ਆਹ ਦੇਖੋ ਦਾਣਾ।
ਕਿੱਥੇ?
ਬਸੀ ਦਾ ਲਾ ਗਿਆ ਖਨੇ ਕਿਆ ਪਿੰਡ ਕਹਿੰਦੇ ਫਰਾਗਪੁਰ, ਪਤਾ ਨਹੀਂ ਕਿਆ।
ਅੱਛਾ।
ਹੈਂ? ਫਰਾਗਪੁਰ ਖਨੀ, ਹਾਂ।
ਪਰਾਗਪੁਰ। ਪਰਾਗਪੁਰ?
ਹਾਂ, ਪਰਾਗਪੁਰ, ਪਤਾ ਨਹੀਂ ਫਰਾਗਪੁਰ, ਕੁਛ ਇਹੋ ਜਿਹਾ ਹੀ ਹੈ। ਕਿਹਦਾ? ਕੌਣ ਗਏ ਤੇ?
ਲਓ ਜੀ, ਚੱਲੇ ਤੇ ਜੀ ਕੁਰਾਲੀ ਸ਼ਹਿਰ ਨੂੰ। ਇੱਧਰ ਆ ਗਈ ਟ੍ਰੇਨ, ਦੇਖੋ। ਭਾਰਤੀ ਰੇਲ ਮਾਲ ਵਾਲੀ ਹੈ। ਇਹਨਾਂ 'ਚ ਕਿਆ ਹੁੰਦਾ ਹੁਣ? ਕੋਲਾ ਹੁੰਦਾ, ਕੋਲਾ ਹੁੰਦਾ ਨਹੀਂ, ਹੈ ਨੀ? ਹਾਂ, ਕੋਲੇ ਵਾਲੀ।
ਦੋ ਟ੍ਰੇਨਾਂ ਜਾਂਦੀਆਂ ਇੱਕ ਉਹਨਾਂ 'ਚ।
ਹਾਂ।
ਇੱਕ ਕੋਲੇ ਦੀ, ਇੱਕ
ਇਹ ਨੰਗਲ ਜਾਂਦਾ ਹੋਣਾ ਡੈਮ ਪਰ। ਨੰਗਲ ਡੈਮ ਹੈ। ਆਹੋ। ਖਾਸੇ ਡੱਬੇ ਵਾਲੇ ਨੀ?
ਹਾਂ।
ਹੋਣੇ 60-70 ਡੱਬੇ, ਹੈ ਨੀ?
60 ਕੁ ਤਾਂ ਹੋਣੇ ਹੀ ਆ, 60।
ਹਾਂ, ਇੰਨੇ ਕੁ ਤਾਂ ਹੋਣੇ, ਜ਼ਿਆਦਾ ਹੀ ਪਏ ਹੋਣੇ। ਖੁੱਲ ਗਿਆ, ਖੁੱਲ ਗਿਆ। ਗੱਡ ਤੇ ਝੰਡਾ ਉਹਨਾਂ ਇੱਧਰ ਲਾਲ ਰੰਗ ਦਾ। ਰੇਟ ਤਾਂ ਉਹਨਾਂ ਬਹੁਤ ਹੋ ਗਿਆ ਹੋਣਾ ਉਹਨੂੰ ਜਾਣੀ ਦਾ।
ਪੂਰਾ ਜ਼ਮੀਨ ਦਾ? ਹਾਂ, ਧਿਆਨ ਪ੍ਰੇਮਾਂ ਤਾਂ ਵੱਧ ਹੈ।
ਤੁਹਾਡਾ ਵੀ ਜ਼ਿਆਦਾ ਹੋਣਾ। ਤੁਹਾਡਾ?
ਕਰੋੜ ਦੇ ਲੱਗ।
ਨਾ, ਤੁਹਾਡਾ ਵੀ ਮੈਂ ਕਹਿੰਦਾ ਹੁਣ ਕਰੋੜ ਕਰੋੜ ਦਾ ਹੋਣਾ।
ਨਾ, ਨਾ।
ਟੱਪ ਗਿਆ?
3-3 ਕਰੋੜ ਨੂੰ ਜਿੱਕਣਾ ਮਰਜ਼ੀ।
ਅੱਛਾ।
ਇਹ ਸੜਕ ਪੂਰੀ ਜਿਹੜੀ ਆਪਣੀ ਹੈ।
ਹਾਂ।
ਹਾਂ, ਇਕੱਠੀ ਢਾਈ ਤਿੰਨ ਨੂੰ ਜਿੱਕਣਾ ਮਰਜੀ ਹੈਗਾ ਇੰਨਾ।
ਅੱਛਾ, ਸਾਰਾ ਹੀ ਰੇਟ ਬਹੁਤ ਹੋ ਗਿਆ ਬਈ।
ਜੇ ਜਿਹੜਾ ਸਾਡਾ ਪਿੰਡ ਦੇ ਉੱਪਰ ਚਲੇ ਗਿਆ, ਉਹ ਪਰਲੇ ਪਾਸੇ, ਉਹ ਕਰਾਲੀ ਸਾਈਡ ਤੇ ਬਾਈਪਾਸ ਦੇ ਅੰਦਰ ਨੂੰ ਆ ਗਏ ਨਾ, ਮਤਲਬ ਕਰਾਲੀ ਚ ਆ ਗਈ ਬੰਨਾ, ਉੱਥੇ ਤਾਂ ਤਕਰੀਬਨ 6-7 ਕਰੋੜ, 6 ਕਰੋੜ, 7 ਕਰੋੜ।
ਹੂੰ ਹੂੰ। ਹਾਂ ਹਾਂ। ਅੱਛਾ, ਬਹੁਤ ਹੋ ਗਿਆ। ਉੱਧਰ ਸਾਡਾ ਵੀ ਬਹੁਤ ਹੋ ਗਿਆ ਹੁਣ ਤਾਂ।
ਉੱਪਰ ਮਾਹੌਲ ਲੱਗ ਰਿਹਾ ਮਰਨ ਫਿਰ ਉਹ ਰੋਡ ਤੇ,
ਹੂੰ
ਹਾਈਵੇ ਤੇ।
ਹੂੰ। ਸਾਡਾ ਵੀ 60-70 ਦਾ ਹੋ ਗਿਆ ਉੱਥੇ।
ਅੱਛਾ, 60 60 70 ਦੇ ਮਤਲਬ ਕਿਤੇ ਵੀ ਘੱਟ ਨਹੀਂ ਹੈਗੇ, ਕਿਤੇ ਘੱਟ ਨਹੀਂ।
ਹੂੰ। ਗਈ ਨਹੀਂ ਹੁਣ ਇਹ ਤਾਂ ਘੱਟ ਤਾਂ ਕਿਤੇ, ਜੇ ਜ਼ਮੀਨ ਲੈਣੀ ਹੈ 60-70 ਦੇ ਘੱਟ ਨਹੀਂ ਹੈਗੀ ਕੋਈ ਵੀ।
ਵਧੀਆ ਜ਼ਮੀਨ ਹੈ ਜਿਹੜੀ।
ਹਾਂ, ਮਤਲਬ ਜਿਹੜੀ ਵਧੀਆ, ਮਤਲਬ ਵੀ ਕੋਈ ਮਤਲਬ ਚੱਜ ਦੀ ਹੈ।
ਸਾਡਾ ਖਾਸੀ ਵੇਚਦੇ ਤੇ
ਹੂੰ।
ਟਿਕਟ ਟੂਕ ਵੀ ਹੋਰ ਹੋਰ ਫੇਰ ਕਰਨਾ।
ਆ ਵੀ ਤੇ ਰੇਟ ਵੱਧ ਰਿਹਾ। ਹੂੰ।
ਹੁਣ ਡੇਢ ਦੋ, 2 ਕਿੱਲੇ ਤੇ 2 ਕਿੱਲੇ ਵਿਕੇ ਬੰਦੇ ਨੇ, ਮਤਲਬ ਹੁਣੇ ਸਲਾਹ ਬਣੀ ਉਹਦੀ ਵੀ ਦੇਣੇ ਨੂੰ, ਚਲ ਮੈਂ ਬਣਾ ਲਵਾਂ ਬਾਹਰ।
ਹੂੰ। ਹਾਂ ਹਾਂ
ਪਿੰਡ ਦੇ ਨਹੀਂ, ਉਹ ਪਰਲੇ ਪਾਸੇ ਵੇਚੀ ਤੀ ਨਹੀਂ 6 6.5 ਕਰੋੜ ਨੂੰ,
ਹਾਂ।
ਕਰਾਲੀ ਚ ਦੀ ਆਪਣੇ ਬੰਨਾ ਪਿੰਡ ਦੇ।
ਅੱਛਾ। ਹਾਂ ਹਾਂ।
ਉਹਨੇ ਚੱਲ ਲੈ ਲਈ, ਜਿਹੜਾ ਵਿੱਚ ਬੰਦਾ ਦਾ ਉਹਨੇ ਆਪਣਾ ਦਬੱਲਾ ਥਾ, ਉਹਦੇ ਕਹਿਣੇ ਚ ਤਾਂ
ਹੂੰ ਹੂੰ ਹਾਂ।
ਥੋੜਾ ਹੀ ਟਾਈਮ ਹੋਇਆ 1.5 ਕਰੋੜ ਨੂੰ।
ਹੂੰ
ਉਹ ਮੁੰਡਾ ਇਕੱਲਾ ਹੀ ਤਾਂ, ਉਹਦਾ ਬਾਪ ਆਇਆ ਹੋਇਆ ਪਹਿਲੀ ਵਾਰ ਉਹਨੇ 1.5 ਕਰੋੜ ਨੂੰ।
ਹੂੰ।
ਉਹ ਹੁਣ ਜਿਹੜੇ ਬੰਦੇ ਨੇ ਲਈ ਹੈ ਪਿੰਡ ਦੇ ਨੇ, ਬਖਤਰ ਨੇ, ਉਹ ਹੁਣ 2 ਕਰੋੜ ਨੂੰ ਵੀ ਨਹੀਂ ਦਿੰਦਾ ਹੈਗਾ, 2 ਨੂੰ ਵੀ ਨਹੀਂ, 2.5 ਨੂੰ ਵੀ ਨਹੀਂ ਦਿੰਦਾ ਹੈਗਾ।
ਜ਼ਮੀਨਾਂ ਤਾਂ ਨਾ। ਹਾਂ ਹਾਂ। ਦਿੰਦੇ ਨਹੀਂ। ਜ਼ਮੀਨ ਦਾ ਰੇਟ ਦੇਖੀ ਤੂੰ ਕਿਆ ਸਿਖਰਾਂ 'ਤੇ ਜਾਣਾ ਰੇਟ, ਤੈਨੂੰ ਜ਼ਮੀਨ ਟੋਈ ਵੀ ਨਹੀਂ ਮਿਲਣੀ।
ਹੈਂ,
ਜ਼ਮੀਨ ਦਾ ਰੇਟ ਬਹੁਤ ਹਾਈ ਹੋਣਾ ਹਲੇ। ਜ਼ਮੀਨਾਂ ਰਹਿ ਕਿੱਥੇ ਗਈਆਂ ਯਾਰ?
ਜ਼ਮੀਨਾਂ
ਹੈ ਵੀ।
ਆ ਕਿ ਨਹੀਂ ਤਿੰਨ ਚਾਰ ਨੂੰ ਲਈ ਹੋਣੀ ਆ,
ਜ਼ਮੀਨ ਜੇ ਤਾਂ 10 ਕਿੱਲੇ ਲੈਣੇ ਆ, ਜ਼ਮੀਨ ਮਿਲਦੀ ਨਹੀਂ।
ਚਾਰ
ਹੈ ਵੀ।
ਹੈ ਨਹੀਂ ਮਿਲਦੀ ਹੈਗੀ। ਜਿਹੜੀ ਸਾਫ ਆ ਤਕਸੀਮ ਹੋਈ ਵੀ ਨਹੀਂ ਮਿਲਦੀ, ਸਾਫ ਟੱਕ,
ਜੇ 10 ਕਿੱਲੇ ਜੇ ਵਧੀਆ ਜ਼ਮੀਨ ਮਿਲਦੀ ਨਹੀਂ ਯਾਰ ਕੋਈ ਉਸ ਤਰ੍ਹਾਂ ਦੀ।
ਸਾਫ ਟੱਕ ਐਨ ਟੌਪ ਦੀ ਜ਼ਮੀਨ ਜਿਹਨੂੰ ਕਹਿੰਦੇ ਵੀ ਕੋਈ ਰੌਲਾ ਨਾ ਹੋਵੇ,
ਹੁਣ ਤਾਂ ਹੁਣ ਤਾਂ ਇਹੋ ਜਿਹਾ ਕੰਮ ਹੈ, ਤੂੰ ਜੇ ਤੂੰ ਕਹੇ ਵੀ ਨਦੀ ਨੁਦੀ ਦੇ ਲਾਗੇ ਮਿਲ ਜਾਵੇ ਕੋਈ, ਉਹ ਵੀ ਨਹੀਂ ਮਿਲਦੀ।
ਮਿਲਦੀ ਨਹੀਂ।
ਉਹਦੇ ਵੀ ਅਗਲਾ 50 ਲੱਖ ਮੰਗਦਾ।
ਬਸ ਕਿਸਮਤ ਹੈ, ਕੁਦਰਤੀ ਟੱਕਰ ਗਈ, ਟੱਕਰ ਗਈ।
ਹਾਂ
ਉਹ ਜਿਹੜੀ ਪਿੰਡ ਦੇ ਬੰਦੇ ਨੇ ਲਈ ਹੈ ਇਹ, ਉਹਨਾਂ ਕਦੇ ਪਹਿਲਾਂ ਵੇਚੀ ਨਹੀਂ ਹੈਗੀ, ਉਹਦਾ ਹੁਣੇ ਸਲਾਹ ਬਣੀ, ਉਹਨਾਂ ਗਾਹਾਂ ਵੇਚੀ ਉਹਦੀ ਕਿਸਮਤ ਉਹਨਾਂ ਦੀ।
ਹਾਂ। ਆ ਫੇਰ। ਹੂੰ। ਬਹੁਤ ਰੇਟ ਥੋੜੇ ਜਿਹੇ ਟਾਈਮ 'ਚ ਬਹੁਤ ਰੇਟ ਵਧ ਗਿਆ।
ਇੱਕ ਤੋਂ ਆੜ ਖੰਡ ਹੋਣਾ ਉਹਦਾ, ਮੈਂ ਕਹਿੰਦਾ ਵੇਚਿਆ ਉਹਨਾਂ।
ਸਾਲ ਦੋ ਸਾਲ 'ਚ ਰੇਟ ਬਹੁਤ ਅਪ ਹੋ ਗਿਆ।
ਹਾਂ, ਗੱਲ ਤਾਂ ਉਹ ਆ ਗਈ ਵੀ ਜਿਕਣਾ ਉਰੇ ਦੇ ਵੇਚ ਕੇ ਗਾਹਾਂ ਬਣਿਆ, ਉਰੇ ਦੇ ਗਾਹਾਂ ਵੀ ਹਾਈ ਹਾਈ ਹੋ ਗਈ ਇਹਨਾਂ ਰੇਟ।
ਗਾਹਾਂ ਰੇਟ ਉਹੀ ਵੀ ਤੈਨੂੰ ਕਹਿੰਦਾ ਵੀ ਗਾਹਾਂ ਵੀ ਕਿਹੜਾ ਘੱਟ ਹੈ ਹੁਣ। ਗਾਹਾਂ ਦਾ ਤਾਂ ਐਂ ਹੈ ਯਾਰ, ਹੁਣ ਅਗਲਾ ਮਤਲਬ ਕੁਛ ਵੀ ਮੰਗ ਸਕਦਾ।
ਹਾਂ,
ਐ ਨਹੀਂ ਹੈ ਹੁਣ ਵੀ ਚੱਲ ਵੀ ਜੇ ਪੂਰਾ ਰੇਟ ਖੜਿਆ ਆ ਵੀ ਇੰਨਾ ਕਿ ਵੀ ਇੱਥੇ ਇੰਨਾ ਕੁ ਮੰਗੂ ਅਗਲਾ।
ਅਗਲੇ ਦਾ ਪਤਾ ਨਹੀਂ ਵੀ ਕਿਆ ਮੰਗ ਲਵੇ, ਔਰ ਉਹੀ ਅਗਲੇ ਨੂੰ ਮਿਲ ਵੀ ਜਾਂਦਾ।
ਘੱਟੋ ਘੱਟ ਸਾਲ ਦੇ ਅੰਦਰ ਅੰਦਰ, 6 ਮਹੀਨੇ ਹੋਏ ਹੋਣੇ ਹਜੇ। 6 ਮਹੀਨੇ ਵਿੱਚ ਬਹੁਤ ਫਰਕ ਪੈ ਗਿਆ ਰੇਟ ਬਾਹਰ।
ਰੇਟ ਤਾਂ 2 ਸਾਲ ਹੋਏ ਨਾ ਵਧੇ ਰਿਹਾ ਦਿਨ ਬ ਦਿਨ, 2 ਸਾਲ ਹੋ ਗਏ।